ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਡੋਲ। ਬੂਝਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੋ ਜਾਨੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਸਤਿਗੁਰੂ ਕਹਿੰਦੇ ਨੇ ਕਿ ਧਨ ਦੌਲਤ ਹਾਸਲ ਕਰ ਲੈਣੀ, ਸੁੱਖ ਮਿਲ ਜਾਣਾ ਹੈ, ਰੁਤਬਿਆਂ ਦਾ ਮਿਲ ਜਾਣਾ, ਸੁੱਖ ਦਾ ਮਿਲ ਜਾਣਾ ਹੈ, ਤਮਾਮ ਸ਼ੋਹਰਤ ਇਕੱਤਰ ਕਰ ਲੈਣੀ, ਇਹ ਸੁੱਖਾਂ ਦਾ ਮਿਲ ਜਾਣਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਰੱਬ ਦੀ ਨਿਆਮਤ, ਰੱਬ ਦੀ ਰਹਿਮਤ ਇਹਦੇ ਵਿੱਚ ਹੈ, ਜਿਹੜਾ ਉਸ ਨੂੰ ਜਾਣਦਾ ਹੈ, ਰੱਬ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਹੈ, ਕਿਸੇ ਦੀ ਹੈਲਪ ਕਰਕੇ, ਚੰਗੇ ਗੁਣਾਂ ਦਾ ਧਾਰਨੀ ਹੋ ਕੇ, ਧਾਰਮਿਕ ਮੁਤਾਬਕ ਚੱਲ ਕੇ, ਪੀਰਾਂ ਫਕੀਰਾਂ ਦੇ ਅਲਫਾਜ਼ਾਂ ਨੂੰ ਸੁਣ ਕੇ, ਪੜ੍ਹ ਕੇ, ਰੱਬ ਦੇ ਨੇੜੇ ਜੋ ਜਾਨੈ, ਜਿਹੜਾ ਜਾਣਨ ਦੀ ਕੋਸ਼ਿਸ਼ ਕਰਦਾ ਹੈ, ਸਤਿਗੁਰੂ ਕਹਿੰਦੇ ਅਸਲ ਦੇ ਵਿੱਚ ਸੁਖੀ ਉਹ ਹੈ। ਇੱਥੇ ਨਾ ਤਾਂ ਧਨ ਦਾ ਜੋ ਜ਼ਿਕਰ ਹੈ, ਨਾ ਰੁਤਬਿਆਂ ਦਾ ਜ਼ਿਕਰ ਹੈ ਅਤੇ ਨਾ ਦੁਨੀਆ ਦੀ ਕਿਸੇ ਵੀ ਐਸ਼ੋ ਆਰਾਮ ਦਾ, ਸ਼ੋਹਰਤ ਦਾ ਜ਼ਿਕਰ ਹੈ। ਸਿਰਫ ਜ਼ਿਕਰ ਇਹ ਹੈ, ਉਹ ਮਹਿਲਾਂ ਵਾਲਾ ਵੀ ਹੋ ਸਕਦਾ ਹੈ, ਕੁਟੀਆ ਵਾਲਾ ਵੀ ਹੋ ਸਕਦਾ ਹੈ, ਰੁਤਬਿਆਂ ਵਾਲਾ ਵੀ ਹੋ ਸਕਦਾ ਹੈ, ਬਿਨਾਂ ਰੁਤਬਿਆਂ ਤੋਂ ਵੀ ਹੋ ਸਕਦਾ ਹੈ, ਅਮੀਰ ਵੀ ਹੋ ਸਕਦਾ ਹੈ ਅਤੇ ਮੁਫਲਸ ਵੀ ਹੋ ਸਕਦਾ ਹੈ। ਰੱਬ ਨੂੰ ਜਾਣਨਾ ਸਭ ਦੇ ਲਈ ਅਥਾਰਟੀ ਹੈ, ਸਭ ਨੂੰ ਖੁੱਲ੍ਹਾ ਹੈ। ਰੱਬ ਨੇ ਸਭ ਨੂੰ ਖੁੱਲ੍ਹ ਦਿੱਤੀ ਹੈ। ਰੱਬ ਨੇ ਦੁਨੀਆ ਦੇ ਅੰਦਰ ਅਨੇਕਾਂ ਧਰਮ ਨੇ, ਜਿਹੜੇ ਮਰਜ਼ੀ ਇਨਸਾਨ ਧਰਮ ਦੇ ਮੁਤਾਬਕ ਚੱਲ ਸਕਦਾ, ਕੋਈ ਮਨਾਹੀ ਨਹੀਂ ਹੈ। ਇਹ ਜਿਹੜਾ ਮੰਦਰ ਜਾ ਰਿਹਾ, ਉਹਨੇ ਮਸੀਤੇ ਨਹੀਂ ਜਾ ਸਕਦਾ, ਮਸੀਤੇ ਜਾ ਰਿਹਾ, ਮੰਦਰ ਨਹੀਂ ਜਾ ਸਕਦਾ। ਇਹ ਤਾਂ ਸਾਡੀਆਂ ਇਨਸਾਨ ਦੀਆਂ ਵੰਡੀਆਂ ਨੇ, ਰੱਬ ਨੇ ਥੋੜ੍ਹਾ ਵੰਡੀਆਂ ਪਾਈਆਂ ਨੇ। ਰੱਬ ਨੂੰ ਜਾਣਨਾ ਹੈ, ਮੰਦਰ ਜਾ ਕੇ ਜਾਣਨਾ ਹੈ, ਰੱਬ ਨੂੰ ਜਾਣਨਾ ਹੈ, ਮਸੀਤੇ ਜਾ ਕੇ ਜਾਣ ਲੈ, ਰੱਬ ਨੂੰ ਜਾਣਨਾ ਹੈ, ਗੁਰਦੁਆਰੇ ਆ ਕੇ ਜਾਣ ਲੈ। ਹਾਂ, ਜੇ ਜਾਣਾ ਹੀ ਨਹੀਂ, ਤੂੰ ਤੇਰਾ ਭਰਮਣ ਚੱਲਦਾ ਰਿਹਾ, ਰਟਣ ਚੱਲਦਾ ਰਿਹਾ, ਫਿਰ ਤੈਨੂੰ ਸੁੱਖ ਤੇਰੇ ਹਿੱਸੇ ਨਹੀਂ ਆ ਸਕਦੇ। ਰੁਤਬਾ ਆ ਗਿਆ, ਇਹ ਨਾ ਸਮਝੀਂ ਤੈਨੂੰ ਸੁੱਖ ਮਿਲ ਗਿਆ। ਹੋ ਸਕਦਾ ਇਹੀ ਤੇਰਾ ਰੁਤਬਾ ਤੈਨੂੰ ਰਸਾਤਲ ਦੇ ਕੰਢੇ ਤੇ ਖੜ੍ਹਾ ਕਰ ਦੇਗਾ। ਹੁੰਦੇ ਨੇ ਰੁਤਬੇ, ਗਲਤ ਇਸਤੇਮਾਲ ਹੁੰਦਾ ਹੈ, ਉਹ ਆਪ ਵੀ ਰਸਾਤਲ ਦੇ ਕੰਢੇ ਤੇ ਖੜ੍ਹਾ ਹੈ, ਪਰਿਵਾਰ ਵੀ ਰਸਾਤਲ ਦੇ ਕੰਢੇ ਤੇ ਖੜ੍ਹਾ ਹੈ। ਰਿਸ਼ਵਤਾਂ ਲੈਣੀਆਂ ਨੇ, ਮਾੜੇ ਕਰਮ ਕਰਨੇ ਨੇ, ਰੁਤਬਾ ਇਤਨਾ ਵੱਡਾ ਹੈ ਅਤੇ ਅੱਤ ਦੇ ਮਾੜੇ ਕਰਮ ਕਰਦਾ ਪਿਆ। ਇਹਦੀ ਕਲਮ ਚੱਲਦੀ ਹੈ, ਪਰ ਉਹ ਕਲਮ ਦੇ ਸਹਾਰੇ ਚੰਗੇ ਕਰਮ ਸਵਾਰ ਸਕਦਾ ਹੈ, ਪਰ ਇਹ ਵਿਗਾੜਦੀ ਹੈ। ਕੀ ਫਾਇਦਾ ਲੱਗਿਆ ਇੱਦਾਂ ਦੇ ਰੁਤਬਿਆਂ ਦਾ? ਸਤਿਗੁਰੂ ਕਹਿੰਦੇ ਉਹ ਸੁੱਖ ਨਹੀਂ ਹੈ। ਸੁੱਖ ਉਹ ਹੈ ਕਿ ਰੱਬ ਨੂੰ ਜਾਣਨਾ। ਜਿਹੜਾ ਰੱਬ ਨੂੰ ਜਾਣੇਗਾ, ਉਹ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰੇਗਾ। ਇਹਦੇ ਕਰਕੇ ਆਪ ਮਿਲਾਏ ਲਏ ਪ੍ਰਭੂ ਸੋ, ਪਰਮਾਤਮਾ ਉਸ ਨੂੰ ਆਪਣੇ ਨਾਲ ਆਪ ਮਿਲਾਉਂਦਾ ਹੈ। ਮਿਲਾਪ ਪਰਮਾਤਮਾ ਜੀ ਆਪ ਕਰਦੇ ਨੇ ਕਿ ਜਿਹੜਾ ਸਾਨੂੰ ਜਾਣਨ ਦੀ ਕੋਸ਼ਿਸ਼ ਕਰਦਾ ਪਿਆ, ਅਸੀਂ ਉਹਦੇ ਨੇੜੇ ਹੋਈਏ, ਅਸੀਂ ਉਹਨੂੰ ਲੱਭੀਏ ਜਾ ਕੇ।
ਉਹ ਧਨ ਦੁਨੀਆ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਤਿੰਨ ਰੁਤਬੇ ਹੁੰਦੇ ਨੇ, ਧਨਵੰਤ, ਕੁਲਵੰਤ ਅਤੇ ਪਤਵੰਤ। ਧਨਵਾਨ ਹੁੰਦਾ ਹੈ, ਚੰਗਾ ਪਰਿਵਾਰ ਦੇ ਪਰਵਰਿਸ਼ ਹੁੰਦੀ ਹੈ, ਤੀਜਾ ਹੁੰਦਾ ਪਤਵੰਤ, ਇੱਜ਼ਤ ਵਾਲਾ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਕਿਹੜਾ ਹੋ ਸਕਦਾ ਹੈ? ਸਤਿਗੁਰੂ ਕਹਿੰਦੇ ਨੇ ਉਹ ਧਨਵੰਤ, ਕੁਲਵੰਤ, ਪਤਵੰਤ। ਅਸੀਂ ਨੇ ਰੱਬ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਜਾਣਿਆ ਤਾਂ ਨਹੀਂ ਹੈ। ਸਿਰਫ ਦੁਨੀਆ ਦੇ ਅੰਦਰ ਵਿਚਰ ਕੇ ਰੱਬ ਨੂੰ ਅਨੁਭਵ ਕੀਤਾ, ਪਾਇਆ ਤਾਂ ਨਹੀਂ ਰੱਬ ਨੂੰ, ਹਾਸਲ ਤਾਂ ਨਹੀਂ ਕੀਤਾ। ਅਸੀਂ ਚੱਲੇ ਹਾਂ, ਰੱਬ ਨੇ ਸਾਨੂੰ ਧਨਵਾਨ ਧਨਵੰਤ ਬਣਾ ਦਿੱਤਾ, ਰੱਬ ਨੇ ਸਾਨੂੰ ਪਤਵੰਤ ਬਣਾ ਦਿੱਤਾ, ਰੱਬ ਨੇ ਸਾਨੂੰ ਕੁਲਵੰਤ ਬਣਾ ਦਿੱਤਾ। ਹੁਣ ਜਿਹੜੇ ਰੱਬ ਦੇ ਪਿਆਰੇ ਨੇ, ਦੁਨੀਆ ਤੇ ਵਿਚਰਦੇ ਨੇ, ਧਨ ਦੌਲਤ ਹਰ ਇੱਕ ਚੀਜ਼ ਹੈ ਸਾਡੇ ਕੋਲ, ਤਾਂ ਇਹ ਸਮੇਂ ਦੇ ਨਾਲ ਤਾਂ ਇਹਨੇ ਜਾਣਾ ਹੈ। ਸਮੇਂ ਦੇ ਨਾਲ ਇਹ ਨਹੀਂ ਜਾਂਦੀ ਤਾਂ ਸਰੀਰ ਚਲਿਆ ਜਾਂਦਾ। ਨਾ ਪਤਵੰਤ ਹੋ ਸਕਦਾ, ਨਾ ਕੁਲਵੰਤ, ਨਾ ਧਨਵੰਤ ਹੋ ਸਕਦਾ। ਪਰ ਰੱਬ ਦਾ ਪਿਆਰਾ ਇਹ ਤਿੰਨੇ ਸ਼ੋਹਰਤਾਂ ਨਾਲ ਨੇ, ਧਨਵੰਤ ਵੀ ਹੈ, ਪਤਵੰਤ ਵੀ ਹੈ ਤੇ ਕੁਲਵੰਤ ਵੀ ਹੈ। ਹੁਣ ਤੱਕ ਜਿਹੜੇ ਦੁਨੀਆ ਤੋਂ ਜਿਨ੍ਹਾਂ ਨੇ ਨਾਮ ਜਪੇ ਹੈ, ਹਜ਼ਾਰਾਂ ਵਰ੍ਹਿਆਂ ਦੀ ਗੱਲ ਹੈ ਬਾਬਾ ਫਰੀਦ ਜੀ ਦੀ, ਹਜ਼ਾਰਾਂ ਵਰ੍ਹੇ, ਤਾਂ ਅੱਜ ਤੱਕ ਉਹਨਾਂ ਦੀ ਧਨਵੰਤ ਜਿਹੜਾ ਉਹਨਾਂ ਦੇ ਕੋਲ ਧਨ ਹੈ ਗੁਰਬਾਣੀ ਦਾ, ਜਾਂ ਉਹਨਾਂ ਦੇ ਕੋਲ ਧਨ ਹੈ ਅਲਫਾਜ਼ਾਂ ਦਾ, ਪ੍ਰੇਮ ਦਾ, ਰੱਬ ਦੇ ਮੁਹੱਬਤ ਦਾ। ਉਹ ਕਹਿੰਦੇ ਨੇ ਅਜੈ ਸੋ ਰੱਬ ਨਾ ਬਹੁੜਿਓ, ਦੇਖ ਬੰਦੇ ਕੇ ਭਾਗ। ਬਦਕਿਸਮਤੀ ਹੈ ਕਹਿੰਦੇ ਬੰਦੇ ਦੀ, ਰੱਬ ਦੇ ਅਲਫਾਜ਼ ਸੁਣ ਕੇ ਵੀ ਰੱਬ ਦੇ ਅਲਫਾਜ਼ਾਂ ਤੇ ਵਿਸ਼ਵਾਸ ਨਹੀਂ ਹੈ। ਰੱਬ ਦੀਆਂ ਐਗਜ਼ਾਮਪਲਾਂ ਸੁਣ ਕੇ, ਉਦਾਹਰਣਾਂ ਸੁਣ ਕੇ ਇਹਨੂੰ ਰੱਬ ਤੇ ਵਿਸ਼ਵਾਸ ਨਹੀਂ, ਹਾਂ ਦੁਨੀਆ ਤੇ ਵਿਸ਼ਵਾਸ ਜ਼ਰੂਰ ਹੈ। ਅਜੈ ਸੋ ਰੱਬ ਨਾ ਬਹੁੜੇ, ਅਜੇ ਤੱਕ ਰੱਬ ਬਹੁੜਿਆ ਨਹੀਂ ਹੈ। ਬੰਦੇ ਦੇ ਕਹਿੰਦੇ ਭਾਗ ਵੇਖ ਲਓ, ਧਨ ਆ ਗਈ, ਕਹਿੰਦਾ ਮੈਂ ਧਨਵਾਨ ਹਾਂ, ਪਰਿਵਾਰ ਦੇ ਵਿੱਚ ਚੰਗਾ ਉੱਚਿਆਂ ਦੇ ਵਿੱਚ ਇਹਦਾ ਨਾਂ ਹੈ, ਇਹ ਕਹਿੰਦਾ ਮੇਰੇ ਕੁਲਵੰਤ ਹੈ, ਚੰਗਾ ਰੁਤਬਾ ਮਿਲ ਗਿਆ, ਕਹਿੰਦਾ ਮੈਂ ਪਤਵੰਤ ਹਾਂ, ਮੇਰੀ ਬੜੀ ਇੱਜ਼ਤ ਪਤ ਆਬਰੂ ਹੈ। ਇਹ ਨਹੀਂ ਹੈ। ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧਨਵੰਤ ਕੌਣ ਹੈ? ਜਿਹੜਾ ਜਿਉਂਦੇ ਮੁਕਤ ਹੋ ਸਕਦਾ ਹੈ। ਪਤਵੰਤ ਕੌਣ ਹੈ? ਜਿਹੜਾ ਦੁਨੀਆ ਦੇ ਵਿੱਚ ਵਿਚਰਦੇ ਹੋਏ ਆਪਣੇ ਮੈਂ ਨੂੰ ਖਤਮ ਕਰ ਲੈਂਦਾ, ਭਗਵੰਤ ਨੂੰ ਯਾਦ ਰੱਖਦਾ, ਉਹੀ ਧਨਵੰਤ, ਉਹੀ ਕੁਲਵੰਤ ਹੈ ਤੇ ਉਹੀ ਪਤਵੰਤ ਹੈ। ਧੰਨ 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 ਜਨ ਆਇਆ, ਸਤਿਗੁਰੂ ਕਹਿੰਦੇ ਨੇ ਫਿਰ ਉਹਨਾਂ ਦਾ ਆਉਣਾ ਦੁਨੀਆ ਤੇ ਧੰਨ ਹੈ। ਤਿੰਨ ਵਾਰ ਕਹਿੰਦੇ ਨੇ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਹੁਣ ਬਿਰਲੇ ਐਦਾਂ ਦੇ ਮਨੁੱਖ ਨੇ ਜਿਹਦੀ ਕਿਰਪਾ ਦੇ ਨਾਲ ਜਗਤ ਤਰਦਾ ਹੈ, ਜਿਹਦੇ ਅਲਫਾਜ਼ਾਂ ਦੇ ਨਾਲ ਜਗਤ ਤਰਦਾ ਹੈ। ਫਿਰ ਸਤਿਗੁਰੂ ਕਹਿੰਦੇ ਨੇ, ਧਨਵੰਤ ਕੀ, ਪਤਵੰਤ ਕੀ, ਕੁਲਵੰਤ ਕੀ, ਇਹਨਾਂ ਤੋਂ ਉਤਲਾ ਸ਼ਬਦ ਹੈ ਕਿ ਜਿਹੜਾ ਆਪ ਮੁਕਤ ਹੋਇਆ, ਹੋਰਾਂ ਨੂੰ ਮੁਕਤ ਕਰਾਉਂਦਾ ਹੈ। ਸਾਰੀਆਂ ਬੰਦਸ਼ਾਂ, ਪਤਵੰਤ ਸ਼ਬਦ ਵੀ ਕੋਈ ਦਾਇਰੇ ਦਾ ਹੈ, ਧਨਵੰਤ ਸ਼ਬਦ ਵੀ ਦਾਇਰੇ ਦਾ, ਕੁਲਵੰਤ ਸ਼ਬਦ ਵੀ ਦਾਇਰੇ ਦਾ। ਜਿਹੜਾ ਆਪ ਮੁਕਤ ਹੋ ਜਾਂਦਾ ਹੈ, ਹੋਰਾਂ ਨੂੰ ਵੀ ਮੁਕਤ ਕਰਾਉਂਦਾ, ਉਹਦੇ ਲਈ ਕੋਈ ਦਾਇਰਾ ਨਹੀਂ ਹੈ। ਬਸ ਉਹਦੇ ਲਈ ਤਾਂ ਜਿੱਧਰ ਵੀ ਵੇਖਣਾ ਰੱਬ ਨੂੰ ਵੇਖਦਾ ਹੈ, ਜਿੱਧਰ ਵੀ ਸੁਣਦਾ ਰੱਬ ਨੂੰ ਸੁਣਦਾ ਹੈ। ਜਿੱਥੇ ਵੀ ਹੈ ਬਸ ਰੱਬ ਹੀ ਰੱਬ ਹੈ। ਜਨ ਆਵਨ ਕਾ ਏਹੈ ਸੁਆਉ। ਕਿਉਂਕਿ ਉਹ ਸਮਝਦਾ ਹੈ ਕਿ ਮੇਰਾ ਪ੍ਰਯੋਜਨ, ਮੇਰਾ ਮਨੋਰਥ ਦੁਨੀਆ ਤੇ ਆਉਣ ਦਾ ਇਹ ਹੈ ਕਿ ਦੁਨੀਆ ਤੇ ਬਸ ਨਾਮ ਜਪਣ ਦੇ ਲਈ ਆ, ਆਪਣੇ ਆਪ ਨੂੰ ਸੁਹੇਲਾ ਕਰਨ ਦੇ ਲਈ ਆਇਆ। ਜਨ ਕੈ ਸੰਗ ਚਿਤ ਆਵੈ ਨਾਉ। ਕਿ ਮੈਂ ਆਪ ਵੀ ਚਿੱਤ ਕਰਨਾ ਰੱਬ ਨੂੰ, ਚਿੱਤ ਚੇਤੇ ਕਰਨਾ ਤੇ ਦੁਨੀਆ ਨੂੰ ਵੀ ਚੇਤੇ ਕਰਾਉਣਾ। ਆਪ ਵੀ ਮੈਂ ਬੰਦਗੀ ਕਰਨੀ ਹੈ ਤੇ ਦੁਨੀਆ ਨੂੰ ਵੀ ਬੰਦਗੀ ਦਾ ਰਾਹ ਦੱਸਣਾ ਹੈ। ਆਪ ਮੁਕਤ ਮੁਕਤ ਕਰੈ ਸੰਸਾਰ। ਜਿਹੜਾ ਆਪ ਮੁਕਤ ਹੁੰਦਾ ਹੈ, ਦੁਨੀਆ ਨੂੰ ਮੁਕਤ ਕਰਦਾ ਹੈ, ਉਹਦੇ ਪਰਥਾਏ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਅਸੀਂ ਉਹਨਾਂ ਪਿਆਰਿਆਂ ਤੋਂ ਸਦਕੇ ਜਾਨੇ ਹਾਂ ਜਿਹੜੇ ਆਪ ਸਹੀ ਰਸਤੇ ਤੇ ਚੱਲੇ ਨੇ, ਹੋਰਾਂ ਨੂੰ ਰਸਤਾ ਵਿਖਾ ਰਹੇ ਨੇ। ਆਪ ਸੱਚ ਦਾ ਪੱਲਾ ਫੜਿਆ, ਦੂਜਿਆਂ ਨੂੰ ਵੀ ਕਹਿੰਦੇ ਨੇ ਸੱਚ ਦਾ ਪੱਲਾ ਨਾ ਛੱਡਿਓ, ਤੁਹਾਡੇ ਰਿੱਧੀਆਂ ਸਿੱਧੀਆਂ ਤੁਹਾਡੇ ਮਗਰ ਆਉਣਗੀਆਂ ਤੁਰੀਆਂ, ਖੁਸ਼ੀਆਂ ਆਨੰਦ ਖੇੜਾ ਤੁਹਾਡੇ ਮਗਰ ਆਵੇਗਾ। ਜਦੋਂ ਇੱਦਾਂ ਸਤਿਗੁਰੂ ਕਹਿੰਦੇ ਨੇ ਕਿਰਪਾ ਹੁੰਦੀ ਹੈ ਰੱਬ ਦੀ, ਤਾਂ ਫਿਰ ਉਹ ਪਿਆਰੇ ਤੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਅਸੀਂ ਸਦਕੇ ਜਾਂਦੇ ਹਾਂ, ਨਮਸਕਾਰਾਂ ਕਰਦੇ ਹਾਂ। ਨਮਸਕਾਰ ਹੁੰਦੀ ਹੈ ਉਸ ਪਿਆਰੇ ਨੂੰ ਕਿ ਦੁਨੀਆ ਨੂੰ ਬਣਾਉਣ ਵਾਲਾ, ਪੂਰੀ ਦੁਨੀਆ ਉਹਦੇ ਦਰ ਤੇ ਝੁਕਦੀ ਹੈ, ਨਮਸਕਾਰਾ ਕਰਦੀ ਹੈ, ਪੂਰੀ ਦੁਨੀਆ ਜਿਹਦੇ ਮੁਬਾਰਕ ਚਰਨਾਂ ਤੇ ਝੁਕਦੀ ਹੈ, ਅਤੇ ਉਹ ਰੱਬ ਉਸ ਪਿਆਰੇ ਦੇ ਅੱਗੇ ਝੁਕਦਾ ਪਿਆ, ਬਲਿਹਾਰ ਸਦਕੇ ਜਾਂਦਾ ਹੈ, ਨਮਸਕਾਰਾ ਕਰਦਾ ਹੈ, ਜਿਹੜੇ ਪਿਆਰੇ ਨੇ ਉਹ ਆਪਣੇ ਆਪ ਨੂੰ ਸਫਲਾ ਕਰ ਲਿਆ ਗੁਣਾਂ ਦੇ ਨਾਲ ਅਤੇ ਰੱਬ ਦੀ ਰਹਿਮਤ ਦੇ ਨਾਲ, ਜਿਹਨੇ ਆਪਣੇ ਆਪ ਨੂੰ ਤਾਰ ਲਿਆ ਹੈ। ਸਤਿਗੁਰੂ ਕਹਿੰਦੇ ਨੇ ਉਹ ਧੰਨਤਾ ਦੇ ਯੋਗ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।